ਹੈਲੋ।
ਹੈਲੋ।
ਹਾਂਜੀ।
ਆਪਣਾ ਪਾਰਸਲ ਆਇਆ ਸੀ ਜੀ।
ਪਾਰਸਲ ਵੀਰ ਜੀ ਰੱਤੇ ਵਾਲੇ ਪਹੁੰਚਾਓ।
ਮੰਡੀ ਗੁਰੂ ਹਰਸਹਾਏ ਤੱਕ ਹੀ ਆਊਗਾ ਜੀ, ਪਿੰਡ ਦੇ ਵਿੱਚ ਨਹੀਂ ਹੁੰਦੀ ਡਿਲੀਵਰੀ।
ਵੀਰ ਜੀ ਵੀਰ ਜੀ, ਇਹ ਐਡਰੈਸ ਪਿੰਡ ਦਾ ਪਾਇਆ ਹੋਇਆ ਮੇਰਾ।
ਕੋਈ ਚੱਕਰ ਨਹੀਂ, ਉਹ ਤੁਸੀਂ ਪਾਇਆ ਹੋਵੇਗਾ, ਪਰ ਸਾਡੇ ਕੋਲ ਲਾਸਟ।
ਚਾਰ ਸੌ ਚਾਰ ਚਾਲੀ ਰੁਪਈਏ ਆਪਾਂ ਉਹਦੇ ਐਕਸਟਰਾ ਚਾਰਜ ਇਸੇ ਕਰਕੇ ਦਿੱਤੇ ਆ ਨਾ ਆਪਾਂ।
ਕਿੱਦਾਂ ਜੀ?
ਚਾਲੀ ਰੁਪਈਏ ਐਕਸਟਰਾ ਚਾਰਜ ਆਪਾਂ ਇਸੇ ਕਰਕੇ ਦਿੱਤਾ ਵੀਰ ਜੀ।
ਪਰ ਸਾਡੇ ਕੋਲ ਗੁਰੂ ਹਰਸਹਾਏ ਲਾਸਟ ਪਿੰਨ ਕੋਡ ਦੀ ਡਿਲੀਵਰੀ ਹੈ ਜੀ, ਅੱਗੇ ਪਿੰਡ ਦੀ ਨਹੀਂ ਹੈਗੀ।
ਅੱਛਾ ਜੀ।
ਹਾਂਜੀ।
ਆਪ ਜੀ ਦੀ ਕਾਲ ਜਿਹੜੀ ਔਨ ਰਿਕਾਰਡ ਹੋ ਰਹੀ ਆ।
ਕਿੱਦਾਂ ਜੀ?
ਆਪ ਜੀ ਦੀ ਕਾਲ ਜਿਹੜੀ ਰਿਕਾਰਡ ਹੋ ਰਹੀ ਆ, ਠੀਕ ਹੈ।
ਕੋਈ ਦਿੱਕਤ ਨਹੀਂ ਸਰ, ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਰਿਕਾਰਡ ਨਹੀਂ ਕਰ ਸਕਦੇ।
ਮੈਂ ਸ਼ਿਕਾਇਤ ਤੁਹਾਡੀ ਦ- ਮੈਂ ਮੈਂ ਤੁਹਾਡੀ ਸ਼ਿਕਾਇਤ ਦਰਜ ਕਰਾ ਦਿੰਦਾ, ਠੀਕ ਹੈ।
ਕਿੱਦਾਂ ਜੀ?
ਹਾਂ, ਤੁਹਾਡੀ ਮੈਂ ਸ਼ਿਕਾਇਤ ਦਰਜ ਕਰਾ ਦਿੰਦਾ। ਮੈਂ ਜਦੋਂ ਹੋਮ ਡਿਲੀਵਰੀ ਉੱਤੇ ਲਿਖਿਆ ਹੋਇਆ ਹੋਮ ਡਿਲੀਵਰੀ, ਚਾਲੀ ਰੁਪਏ ਮੇਰੇ ਕੋਲੋਂ ਚਾਰਜਸ ਕਿਸ ਚੀਜ਼ ਦੇ ਲਏ ਗਏ ਆ ਐਮਾਜ਼ੋਨ ਨੇ? ਇਸੇ ਗੱਲ ਦੇ ਲਏ ਨਾ।
ਸਰ, ਸਾਡੇ ਕੋਲ ਲਾਸਟ ਪਿੰਨ ਕੋਡ ਦੀ ਡਿਲੀਵਰੀ ਹੈ ਗੁਰੂ ਸਾਹਿਬ।
ਹਾਂਜੀ।
ਕਿਉਂਕਿ ਸਾਡਾ ਜਿਹੜਾ ਸਟੇਸ਼ਨ ਹੈ, ਸਾਡਾ ਸਟੇਸ਼ਨ ਫਿਰੋਜ਼ਪੁਰ ਤੋਂ। ਜਾਂ ਤਾਂ ਤੁਸੀਂ ਪ੍ਰੋਪਰ ਇੱਧਰ ਦਾ ਪਾਓ ਨਾ, ਤੁਹਾਨੂੰ ਮੁਕਤਸਰ ਸਾਈਡ ਨੇੜੇ ਪੈਂਦਾ, ਤੁਸੀਂ ਉੱਧਰ ਦਾ ਐਡਰੈਸ ਪਾਓ।
ਅੱਛਾ ਜੀ। ਮੁਕਤਸਰ ਸਾਈਡ ਨਹੀਂ, ਗੁਰੂ ਸਾਹਿਬ ਪੈਂਦਾ ਮੈਨੂੰ। ਗੁਰੂ ਸਾਹਿਬ ਦਸ ਕਿਲੋਮੀਟਰ, ਮੁਕਤਸਰ ਮੈਨੂੰ ਪੱਚੀ ਕਿਲੋਮੀਟਰ ਹੈ।
ਚਲੋ ਕੋਈ ਗੱਲ ਨਹੀਂ ਜੀ, ਦੇਖ ਲਓ।